ਅੱਜ ਦੀ Punjabi ਜੀ ਕੇ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ Punjabi ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਵੱਖਰੇ ਵੱਖਰੇ Punjabi ਜੀ ਕੇ ਦੇ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਅੱਜ ਦੇ Punjabi ਜੀ ਕੇ ਦੇ ਪ੍ਰਸ਼ਨ ਕਿਹੜੇ ਹਨ ਤੇ ਪਹਿਲਾ ਪ੍ਰਸ਼ਨ ਕਿਹੜਾ ਸੀ? ਕਿਸੇ ਵਸਤੂ ਦਾ ਭਾਰ ਕਿੱਥੇ ਹੁੰਦਾ ਹੈ? ਕਿਸੇ ਵਸਤੂ ਦਾ ਭਾਰ ਕਿੱਥੇ ਹੁੰਦਾ ਹੈ? ਧਰਾਵਾਂ ਉੱਤੇ ਵੱਧ ਹੁੰਦਾ ਹੈ ਤੇ ਭੂਮੱਧ ਰੇਖਾ ਉੱਤੇ ਘੱਟ ਹੁੰਦਾ ਹੈ। ਧਰਾਵਾਂ ਉੱਤੇ ਵੱਧ ਹੁੰਦਾ ਹੈ ਤੇ ਭੂਮੱਧ ਰੇਖਾ ਉੱਤੇ ਘੱਟ ਹੁੰਦਾ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਦੁੱਧ ਕਿਉਂ ਫਟ ਕਿਉਂ ਫਟ ਜਾਂਦਾ ਹੈ? ਕਿਉਂ ਫਟ ਜਾਂਦਾ ਹੈ? ਇਸ ਵਿੱਚ ਕੀ ਦੁੱਧ ਵਿੱਚ ਬੈਕਟੀਰੀਆ ਪੈਦਾ ਹੋ ਜਾਂਦੇ ਹਨ, ਜਿਸ ਨਾਲ ਦੁੱਧ ਵਿੱਚ ਫਰਮੈਂਟੇਸ਼ਨ ਸ਼ੁਰੂ ਹੋ ਜਾਂਦੀ ਹੈ। ਬਈ ਦੁੱਧ ਵਿੱਚ ਬੈਕਟੀਰੀਆ ਪੈਦਾ ਹੋ ਜਾਂਦੇ ਹਨ, ਜਿਸ ਨਾਲ ਦੁੱਧ ਵਿੱਚ ਫਰਮੈਂਟੇਸ਼ਨ ਸ਼ੁਰੂ ਹੋ ਜਾਂਦੀ ਹੈ, ਜਿਹਦੇ ਨਾਲ ਦੁੱਧ ਜਿਹਦੇ ਕਾਰਨ ਦੁੱਧ ਫਟ ਜਾਂਦਾ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? ਪਹਾੜਾਂ ਉੱਤੇ ਸਾਹ ਲੈਣਾ ਔਖਾ ਹੈ ਕਿਉਂਕਿ ਪਹਾੜਾਂ ਉੱਤੇ ਸਾਹ ਲੈਣਾ ਔਖਾ ਹੈ ਕਿਉਂਕਿ ਆਕਸੀਜਨ ਦੀ ਘਾਟ ਹੁੰਦੀ ਹੈ। ਪਹਾੜਾਂ ਉੱਤੇ ਆਕਸੀਜਨ ਦੀ ਘਾਟ ਹੁੰਦੀ ਹੈ, ਜਿਸ ਦੇ ਨਾਲ ਉੱਥੇ ਸਾਹ ਲੈਣਾ ਔਖਾ ਹੁੰਦਾ ਹੈ। ਚੌਥਾ ਪ੍ਰਸ਼ਨ ਕਿਹੜਾ ਸੀ? ਮੋਟਰ ਚਾਲਕ ਆਪਣੇ ਪਿੱਛੇ ਸੜਕ ਦੇਖਣ ਲਈ ਕੀ ਵਰਤਦੇ ਹਨ? ਅਵਤਲ ਦਰਪਣ। ਮੋਟਰ ਚਾਲਕ ਆਪਣੇ ਪਿੱਛੇ ਸੜਕ ਦੇਖਣ ਲਈ ਅਵਤਲ ਦਰਪਣ ਵਰਤਦੇ ਹਨ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਨੇੜੇ ਦੀ ਕਮਜ਼ੋਰ ਨਿਗਾਹ ਵਾਲੇ ਬਈ ਨੇੜੇ ਦੀ ਕਮਜ਼ੋਰ ਨਿਗਾਹ ਵਾਲੇ ਵਿਅਕਤੀ ਆਪਣੇ ਚਸ਼ਮਿਆਂ ਵਿੱਚ ਕੀ ਵਰਤਦੇ ਹਨ? ਨੇੜੇ ਦੀ ਕਮਜ਼ੋਰ ਨਿਗਾਹ ਵਾਲੇ ਵਿਅਕਤੀ ਆਪਣੇ ਚਸ਼ਮਿਆਂ ਉੱਤੇ ਕੀ ਵਰਤਦੇ ਹਨ? ਅਵਤਲ ਲੈਂਸ। ਕੀ ਵਰਤਦੇ ਹਨ? ਅਵਤਲ ਲੈਂਸ। ਛੇਵਾਂ ਪ੍ਰਸ਼ਨ ਕਿਹੜਾ ਸੀ? ਮਨੁੱਖ ਵਿੱਚ ਕਿੰਨੇ ਗੁਣਸੂਤਰ ਹੁੰਦੇ ਹਨ? ਮਨੁੱਖ ਵਿੱਚ ਛਿਆਲੀ ਗੁਣਸੂਤਰ ਹੁੰਦੇ ਹਨ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਵਿਟਾਮਿਨ ਕੀ ਹੈ? ਜੈਵ ਯੌਗਿਕ ਹੈ। ਵਿਟਾਮਿਨ ਕੀ ਹੈ? ਜੈਵ ਯੌਗਿਕ ਹੈ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਵਿਅਕਤੀ ਇੱਕ ਮਿੰਟ ਵਿੱਚ ਕਿੰਨੇ ਵਾਰ ਸਾਹ ਲੈਂਦਾ ਹੈ? ਵਿਅਕਤੀ ਇੱਕ ਮਿੰਟ ਵਿੱਚ ਕਿੰਨੇ ਵਾਰ ਸਾਹ ਲੈਂਦਾ ਹੈ? ਸੋਲਾਂ ਤੋਂ ਅਠਾਰਾਂ ਵਾਰ। ਵਿਅਕਤੀ ਇੱਕ ਮਿੰਟ ਵਿੱਚ ਸੋਲਾਂ ਤੋਂ ਅਠਾਰਾਂ ਵਾਰ ਸਾਹ ਲੈਂਦਾ ਹੈ। ਨੌਵਾਂ ਪ੍ਰਸ਼ਨ ਕਿਹੜਾ ਸੀ? ਇੱਕ ਵਿਅਕਤੀ ਦਾ ਦਿਲ ਆਮ ਤੌਰ ਤੇ ਇੱਕ ਮਿੰਟ ਵਿੱਚ ਕਿੰਨੇ ਵਾਰ ਧੜਕਦਾ ਹੈ? ਇੱਕ ਵਿਅਕਤੀ ਦਾ ਦਿਲ ਆਮ ਤੌਰ ਤੇ ਇੱਕ ਮਿੰਟ ਵਿੱਚ ਬਹੱਤਰ ਵਾਰ ਧੜਕਦਾ ਹੈ। ਦਸਵਾਂ ਪ੍ਰਸ਼ਨ ਕਿਹੜਾ ਸੀ? ਹਵਾਈ ਜਹਾਜ਼ ਦੇ ਖੋਜੀ ਦਾ ਨਾਂ ਦੱਸੋ। ਹਵਾਈ ਜਹਾਜ਼ ਦੇ ਖੋਜੀ ਕੌਣ ਸੀ ਜਾਂ ਉਹਨਾਂ ਦਾ ਨਾਂ ਦੱਸੋ। ਆਰਥਵਿਲ ਅਤੇ ਬਾਈਬਰ ਰਾਈਟ। ਆਰਥਵਿਲ ਅਤੇ ਬਾਈਬਰ ਰਾਈਟ। ਗਿਆਰ੍ਹਵਾਂ ਪ੍ਰਸ਼ਨ ਕਿਹੜਾ ਸੀ? ਜੇਐਲ ਬੇਅਰਡ ਦਾ ਨਾਂ ਕਿਸ ਖੋਜ ਕਰਕੇ ਪ੍ਰਸਿੱਧ ਹੈ? ਜੇਐਲ ਬੇਅਰਡ ਦਾ ਨਾਂ ਟੈਲੀਵਿਜ਼ਨ ਦੀ ਖੋਜ ਕਰਕੇ ਪ੍ਰਸਿੱਧ ਹੈ।
ਸਾਡੀ ਅੱਜ ਦੀ ਜੀਕੇ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।